Jalandhar ਦੇ ਮਕਸੂਦਾਂ ਫਾਟਕ ਨਜ਼ਦੀਕ ਕੱਪੜਿਆਂ ਦੀ ਦੁਕਾਨ ਤੇ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ। ਆਰਵੀ ਕ੍ਰੀਏਸ਼ਨ ਨਾਂ ਦੀ ਇਸ ਦੁਕਾਨ ਤੋਂ ਚੋਰ ਇੱਕ Computer, ਚਾਲੀ ਜੀਨਾਂ, ਤੀਹ Shirts ਤੋਂ ਇਲਾਵਾ ਹੋਰ ਸਮਾਨ ਲੈ ਕੇ ਰਫੂ ਚੱਕਰ ਹੋ ਗਏ।
ਦੁਕਾਨ ਦੇ ਵਿੱਚ ਚੋਰੀ ਹੋਈ, ਜਿਹਦੇ ਵਿੱਚ ਇੱਕ Computer, ਤੀਹ ਪੈਂਟਾਂ ਅਤੇ ਤੀਹ ਸ਼ਰਟਾਂ, ਚਾਲੀ ਜੀਨਾਂ, ਜਿਹੜੀਆਂ ਕਿ ਚੋਰ ਆ ਕੇ ਚੋਰੀ ਕਰਕੇ ਲੈ ਗਏ ਆ। ਅਤੇ ਕੁਛ ਹੋਰ ਵੀ ਮੇਰਾ ਸਮਾਨ ਜਿਹੜਾ ਕਿ ਹਾਲੇ ਅਸੀਂ ਚੈੱਕ ਨਹੀਂ ਕੀਤਾ, ਵੀ ਜਦੋਂ ਦੇਖਾਂਗੇ ਫਿਰ ਪਤਾ ਲੱਗੇਗਾ ਵਿੱਚੋਂ ਕੀ ਕੀ ਹੋਰ ਗੁਆਚਾ।
ਇਹ ਜਿਹੜੀ ਦੁਕਾਨ।
ਫਿਲਹਾਲ Police ਨੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਆਧਾਰ ਤੇ Police ਆਰੋਪੀਆਂ ਨੂੰ ਜਲਦ ਫੜਨ ਦਾ ਭਰੋਸਾ ਦਿਵਾ ਰਹੀ ਹੈ।
ਤੇ ਗਏ, ਜਾ ਕੇ ਦੇਖਿਆ ਵੀ ਸੀਸੀ ਕੈਮਰੇ ਵੀ ਚੈੱਕ ਕੀਤੇ ਗਏ ਆ, ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਆ ਮੋਟਰਸਾਈਕਲ ਤੇ ਦਿਖਾਈ ਦਿੱਤੇ ਆ ਤੇ ਉਹਨਾਂ ਨੇ ਸਾਨੂੰ ਕੰਪਲੇਂਟ ਤਾਂ ਅਜੇ ਤੱਕ ਨਹੀਂ ਦਿੱਤੀ ਲਿਖਤੀ, ਲੇਕਿਨ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਡੀ ਦੁਕਾਨ ਦੇ ਅੰਦਰ ਜਿਹੜੀਆਂ ਸਾਡੀਆਂ ਰੈਡੀਮੇਡ ਕੱਪੜੇ ਪਏ ਸੀਗੇ, ਸ਼ਰਟਾਂ ਤੇ ਪੈਂਟਾਂ, ਉਹ ਤਕਰੀਬਨ ਕੋਈ ਦਸ ਪੀਸ ਜਾਂ ਪੈਂਟ ਦਾ ਤੇ ਦਸ ਕਮੀਜ਼ ਦੇ ਹੈਗੇ ਹੈਗੇ ਪੀਸ ਉਹਨਾਂ ਦੇ, ਉਹ ਚੋਰੀ ਹੋਏ ਆ। ਅਸੀਂ ਸੀਸੀ ਕੈਮਰੇ ਤੋਂ ਫੁਟੇਜ ਵਗੈਰਾ ਹਾਸਲ ਕਰਕੇ ਜਿਹੜੀ ਇਹ ਤਫਤੀਸ਼ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਆਏ ਦਿਨ ਸ਼ਹਿਰ 'ਚ ਵੱਧ ਰਹੀਆਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਤੇ ਕਾਬੂ ਪਾਉਣ ਲਈ Police ਪ੍ਰਸ਼ਾਸਨ ਨੂੰ ਸਖਤ ਕਦਮ ਉਠਾਉਣੇ ਚਾਹੀਦੇ ਨੇ ਤਾਂ ਕਿ ਜੁਰਮ ਤੇ ਠੱਲ ਪਾਈ ਜਾ ਸਕੇ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।